ਡੰਗਰਾਂ ਨੇ ਅੜਾਟ ਪਾਇਆ ਈ ਓ। ਭਲਾ ਵੇਖਾਂ, ਸਵੇਰ ਦਾ ਗਿਆ ਵਾ, ਆਇਆ ਨਹੀਂ ਜਾਪਦਾ। ਵੇਹਨੀ ਆਂ ਬਾਹਰ ਨਿਕਲ ਕੇ, ਦੋ ਵਾਰ ਤੇ ਅੱਗੇ ਵੇਖ ਆਈ ਆਂ। ਵੇਖਾਂ ਭਲਾ ਆਇਆ ਕਿ ਨਹੀਂ ਅਜੇ। ਦੋ ਵਾਰ ਤੇ ਅੱਗੇ ਵੇਖ ਕੇ ਗਈ, ਕੀ ਕਰਾਂ ਮੈਂ, ਡੰਗਰਾਂ ਨੇ ਅੜਾਟ ਪਾਇਆ। ਲੈ, ਆ ਪਿਆ ਵਾ, ਆ ਗਿਆ ਵਾ ਡੱਫ ਕੇ ਦਿਨੇ ਈ। ਕਿੱਥੋਂ ਆਇਆ ਵਾ? ਤੈਨੂੰ ਨੀਂਦ ਕਾਹਦੀ ਚੜ੍ਹੀ ਆ? ਆ ਡੰਗਰ ਵੇਖ ਕਿਸ ਤਰ੍ਹਾਂ ਅੜਾਟ ਪਾਇਆ, ਡਿੰਗਣ ਡਏ ਆ। ਤੇ ਪੱਠੇ ਕਿੰਨੇ ਪਾਉਣੇ ਆ?
ਪੱਠੇ ਅੱਗੇ ਮੈਂ ਪਾਉਣਾ ਵਾਂ।
ਉਹ ਤੇਰਾ ਆਇਆ ਨਹੀਂ ਉਹ ਕੰਮ ਵਾਲਾ।
ਉਹ ਕਿਉਂ ਨਹੀਂ ਆਇਆ?
ਕੀ ਪਤਾ ਮੈਨੂੰ ਕਿਉਂ ਨਹੀਂ ਆਇਆ, ਉਹਨੂੰ ਆਪ ਹੀ ਪੁੱਛ ਲਈਂ। ਘਰ ਦੀ ਤੇਰੀ ਤੇ ਉਹ ਨਹੀਂ ਕਿਤੇ ਬਾਹਰ ਨਿਕਲ ਕੇ ਵੇਂਹਦੀ।
ਉਹਨੂੰ ਪੈਸੇ ਪੂਸੇ ਦਿੱਤੇ ਸੀ?
ਪੈਸੇ ਤਾਂ ਉਹਨੇ ਪਹਿਲਾਂ ਲੈ ਲੈਂਦਾ, ਐਡਵਾਂਸ ਹੀ ਉਹ। ਪੈਸੇ ਹੋਰ ਦਿੱਤੇ ਨਹੀਂ ਗਏ ਉਹਨੂੰ। ਤੇ ਅੱਜ ਆਇਆ ਹੀ ਨਹੀਂ ਗਾ ਤੇ ਤੂੰ ਦਿਨੇ ਡੱਫ ਕੇ ਆਣ ਕੇ ਤੇ ਪੈ ਜਾਂਦਾ, ਕੋਈ ਹੋਸ਼ ਕਰ, ਕਿਉਂ ਨਹੀਂ ਅਕਲ ਤੈਨੂੰ ਆਉਂਦੀ ਵੀ ਘਰ ਵੱਲ ਵੀ ਵੇਖਾਂ ਮੈਂ।
ਘਰ ਵੱਲ ਹੀ ਵੇਖਣ ਡਿਆ ਵਾਂ, ਜਦੋਂ ਆਉਣਾ ਦਰੌੜਾ ਡਿਆ ਪੈਂਦੀ ਪਾਉਣ।
ਤੇ ਫੇਰ ਆਹ ਚੌਣਾ ਰੱਖਿਆ ਕੀ ਕਰਨ ਨੂੰ ਆ?
ਵੇਚ ਦੋ ਪਰੇ ਉਹਨਾਂ ਨੂੰ।
ਵੇਚ ਦੇ, ਮੈਂ ਕੀ ਆਹਨੀ ਆ? ਤੇ ਠੂਠਾ ਲੈ ਕੇ ਤੇ ਤੁਰੇ ਫਿਰਿਓ ਘਰ ਘਰ ਦੁੱਧ ਨੂੰ।
ਜਿੱਦਾਂ ਅੱਗੇ ਪੱਠੇ ਮੈਂ ਹੀ ਪਾਉਣਾ, ਅੱਗੇ ਸਾਰੇ ਪੱਠੇ ਉਹ ਪਾ ਕੇ ਜਾਂਦਾ।
ਤੇ ਅੱਜ ਤੋਂ ਪਾ ਕੇ ਨਹੀਂ ਗਿਆ, ਸਵੇਰ ਦਾ ਹੀ ਨਹੀਂ ਆਇਆ ਅੱਜ ਉਹ। ਤੇ ਮੇਰੇ ਕੋਲ ਪੈਂਦੇ ਪੱਠੇ?
ਜਾਂ ਤੂੜੀ ਪਾ ਦੇ ਉਹਨਾਂ ਨੂੰ।
ਮੇਰੇ ਕੋਲ ਨਹੀਂ ਪੈਂਦੇ, ਉੱਠ ਕੇ ਤੇ ਪਾ ਪੱਠੇ। ਤੂੜੀ ਪਾ ਦੇ, ਭਾਵੇਂ ਜੋ ਮਰਜ਼ੀ ਪਾ ਦੇ।
ਚੱਲ ਬਹਿ ਇੱਕ ਮਿੰਟ ਫਿਰ। ਪੱਠੇ ਮੈਂ ਪਾ ਦੇਣਾ, ਜਾਂ 500 ਰੁਪਈਆ ਲਿਆ ਕੇ ਦੇ ਮੈਨੂੰ।
500 ਰੁਪਈਆ ਤੈਨੂੰ ਲਿਆਣ ਕੇ 500 ਦਵਾਂ ਤੇ ਫੇਰ ਤੂੰ ਪੱਠੇ ਪਾਉਣਾ ਵਾ।
ਆਹੋ, 500 ਰੁਪਈਆ ਲਿਆ ਕੇ ਦੇ ਮੈਨੂੰ।
ਮੈਂ ਨਹੀਂ 500 500 ਦੇਣਾ, ਤੂੰ ਉੱਠ ਕੇ ਤੇ ਪੱਠੇ ਪਾ।
ਇੰਨੀ ਜ਼ਮੀਨ ਆ ਜਿਹਦੀ ਵੇਚੀ ਹੁੰਦੀ ਏ ਸਾਰੀ, ਉਦੋਂ ਮੰਡੀਓਂ ਜਾ ਕੇ ਸਾਰੇ ਪੈਸੇ ਹਿਸਾਬ ਦਾ ਆਪਣੇ ਨਾਲ ਫੜ ਲਿਆਉਂਦੀ ਆਪ ਨੂੰ।
ਤੇ ਫੇਰ ਨਾ ਲਿਆਵਾਂ ਤੇ ਤੂੰ ਤੇ ਇੱਕੇ ਦਿਨ ਤੇ ਹੀ ਉਜਾੜ ਦੇ ਸਭ ਕੁਛ।
ਐਵੇਂ ਉਜਾੜ ਦੇ ਇੱਕੇ ਦਿਨ।
ਹੋਰ ਕੀ ਆ?
ਲੋਕੀ ਮੈਨੂੰ ਮਿਹਣੇ ਮਾਰਦੇ, 30 ਕਿੱਲਿਆਂ ਦਾ ਮਾਲਕ, 30 ਕਿੱਲਿਆਂ ਦਾ ਮਾਲਕ। ਪੈਸੇ ਸਾਰੇ ਤੂੰ ਫੜ ਕੇ ਰੱਖੇ।
ਪੈਸੇ ਰੱਖਣੇ ਨਹੀਂ ਤੇ ਹੋਰ ਮੈਂ ਕੀ ਕਰਾਂ? ਘਰ ਕਿਸ ਤਰ੍ਹਾਂ ਚੱਲਣਾ ਵਾ ਜੇ ਤੈਨੂੰ ਸਭ ਕੁਛ ਦੇ ਦਾਂ ਤੇ?
ਲੈ ਚੱਲਣਾ ਘਰ।
ਮੈਨੂੰ ਗੱਲਾਂ ਦਾ ਨਹੀਂ ਪਤਾ, ਉੱਠ ਕੇ ਤੇ ਪੱਠੇ ਪਾ।
ਮੇਥੋਂ ਨਹੀਂ ਪੈਂਦੇ।
ਹੱਦ ਹੋ ਗਈ ਤੇਰੇ ਵਾਲੀ ਤੂੰ।
ਪਹਿਲਾਂ ਪੈਸੇ ਲਿਆ ਕੇ ਦੇ, ਪਾ ਦਿੰਦਾ ਮੈਂ।
ਪੱਠੇ ਪਾ, ਫੇਰ ਦਵਾਂਗੇ।
ਨਹੀਂ, ਪਹਿਲਾਂ ਪੈਸੇ ਦੇ।
ਨਹੀਂ, ਨਹੀਂ।
ਪਹਿਲਾਂ ਪੈਸੇ।
ਉੱਠ ਕੇ ਤੇ ਪੱਠੇ ਪਾ।
ਫੇਰ ਆਪੇ ਪਾ ਲਾ।
ਆਹੋ, ਆਪੇ ਪਾ ਲਾ।
ਮੈਂ ਨਹੀਂ ਪਾਉਣੇ।
ਉਹਨੂੰ ਫੋਨ ਕਰ ਜਿਹੜਾ ਰੱਖਿਆ ਵਾ, ਉਹ ਤੂੰ ਹੀ ਰੱਖਿਆ, ਮੈਂ ਨਹੀਂ ਰੱਖਿਆ।
ਜਾਂ ਮੈਂ ਕਰਦਾ, ਫੋਨ ਕਰਦਾ, ਲਿਆ ਪੈਸੇ ਲਿਆ ਪਹਿਲਾਂ।
ਉੱਠ ਉੱਠ, ਪੱਠੇ ਪਾ ਪਹਿਲਾਂ।
ਲਿਆ ਪੈਸੇ ਲਿਆ ਨਾ ਪਹਿਲਾਂ।
ਪੈਸਿਆਂ ਦੀ ਆ ਵੀ ਅੱਗੇ ਰੱਜ ਕੇ ਆਇਆ ਤੇ ਪੱਠੇ ਪਾਵੇਂ ਨਾ ਤੇ ਫੇਰ ਨਿਕਲ ਜੇ ਬਾਹਰ ਤੇ ਫੇਰ ਮੂੰਹ ਚੁੱਕ ਚੁੱਕ ਵੇਂਹਦੀਆਂ ਰਹੀਏ।
ਤੇ ਪੀਣੀ ਨਹੀਂ ਮੈਂ?
ਪੀਣੀ ਆ। ਤੈਨੂੰ ਬਸ ਇਹੋ ਹੀ ਆਸਰਾ ਵਾ ਵੀ ਇਹੋ ਹੀ ਆਸਰਾ ਤੈਨੂੰ ਸ਼ਰਾਬ ਦਾ ਹੀ।
ਆਹੋ, ਸ਼ਰਾਬ ਦਾ ਹੀ ਆਸਰਾ। ਬੋਲ ਨਾ ਬਹੁਤਾ, ਜਾ ਲਿਆ।
ਚੱਲ ਚੱਲ, ਜਾ ਕੇ ਪੱਠੇ ਪਾ, ਕੰਮ ਕਰ ਚੱਲ ਕੇ। ਅੱਗੇ ਨਹੀਂ ਲੈ ਕੇ ਜਾਂਦਾ।
ਮੈਂ ਨਹੀਂ ਪਾਉਣੇ ਪਾਣੇ।
ਨਹੀਂ ਪਾਉਣੇ, ਇਹਨੇ ਢੀਠ ਹੋਇਆ ਰਹਿੰਦਾ, ਸਗੋਂ ਭੂਏ ਚੜ੍ਹਦਾ ਜਾਂਦਾ ਵਾ।
ਹੱਦ ਹੋ ਗਈ ਤੇਰੇ ਵਾਲੀ। ਮੈਂ ਨਹੀਂ ਪੈਸੇ ਪੂਸੇ ਲੈਣ ਕੇ ਦੇਣੇ, ਪੈਸੇ ਫੇਰ ਦਊਂਗੀ, ਪਹਿਲਾਂ ਪੱਠੇ ਉੱਠ।
ਪਾ ਦੇਣਾ, ਪਾ ਦੇਣਾ ਪੱਠੇ ਮੈਂ, ਹਾਂ।
ਆਹ, ਉੱਠ ਉੱਠ, ਐਵੇਂ ਡੰਗਰ ਰਿੰਗਣ ਡਏ। ਚੱਲ ਚੱਲ। ਇਸ ਮੁੰਡੇ ਨੇ ਕਿਤੇ ਮੈਨੂੰ ਇੰਨਾ ਸਤਾਇਆ ਈ ਓ। ਪੈਸੇ ਤਾਂ ਹੁਣ ਇਹਨੂੰ ਮੈਨੂੰ ਦੇਣੇ ਪੈਣੇ ਆ। ਜੇ ਮੈਂ ਨਾ ਦਵਾਂ, ਬਾਹਰੋਂ ਜਾ ਕੇ ਮੰਗੇ, ਤੇ ਫੇਰ ਵੀ ਨਹੀਂ ਗੱਲ ਚੰਗੀ ਹੈਗੀ। ਆਖਣਾ ਇੰਨਾ ਮਾਲਕ ਵਾ ਤੇ ਬਾਹਰੋਂ ਪੈਸੇ ਮੰਗਦਾ ਫਿਰਦਾ। ਕੀ ਕਰਾਂ ਮੈਂ ਇਹਦਾ? ਨਹੀਂ, 500 ਤੋਂ ਬਗੈਰ ਤੇ ਗੱਲ ਹੀ ਨੀ ਗਾ ਕਰਦਾ ਹੈਗਾ।
ਵੇਖ, ਦੁਪਹਿਰੇ ਰੱਜਿਆ, 500 ਰੁਪਈਆ ਨਾਲ ਮੰਗਿਆ ਤੇ ਉਸੇ ਵੇਲੇ ਮਾਂ ਨੇ ਫੜਾ ਵੀ ਦੇਣਾ ਵਾ। ਤੇ ਜਦੋਂ ਮੈਂ ਮੰਗਦੀ ਆ ਤੇ ਮੈਨੂੰ ਕਹਿ ਦੇਣਾ ਵੀ ਨਹੀਂ, ਹੈ ਹੀ ਨਹੀਂ ਆ। ਮੈਂ ਵੀ ਅੱਜ ਇਹਨਾਂ ਕੋਲ ਮੰਗਦੀ, ਮੈਂ ਵੀ ਹੁਣ ਵਧੀਆ ਵਧੀਆ ਸੂਟ ਲਿਆਉਣੀ ਆ। ਹੁਣ ਮੈਨੂੰ ਪੈਸੇ ਦਿਓ 4-5 ਹਜ਼ਾਰ ਰੁਪਈਆ ਤੇ ਮੈਂ ਸੂਟ ਸਵਾਉਣੇ ਆ।
ਸੂਟ ਸਵਾਉਣੇ ਆ?
ਆਹੋ, ਤੇ ਗਰਮੀ ਆ ਗਈ, ਤੁਹਾਨੂੰ ਤੇ ਚੇਤਾ ਹੀ ਨਹੀਂ ਆਉਂਦਾ ਹੈਗਾ ਵੀ ਇਹਨੂੰ ਵੀ ਸੂਟ ਲੈ ਕੇ ਦੇਣੇ ਆ।
ਤੇ ਸੂਟ ਤੇ ਤੇਰੇ ਹੈਗੇ ਆ, ਕਿੰਨੇ ਪਏ ਆ?
ਆ ਤੇ ਉਹ ਆਉਣ ਜਾਣ ਨੂੰ ਤੇ ਕੋਈ ਵੀ ਨਹੀਂ ਹੈਗਾ ਚੱਜ ਦਾ, ਉਹ ਤੇ ਮੈਂ ਹੁਣ ਘਰ ਪਾ ਲਏ ਆ।
ਘਰ ਪਾ ਲਏ ਆ, ਆਉਣ ਜਾਣ ਵਾਲੇ ਹੁਣ ਤੂੰ ਘਰ ਪਾ ਕੇ ਬਹਿ ਗਈ ਆ।
ਤੇ ਉਹ ਤੇ ਪੁਰਾਣੇ ਹੋ ਗਏ ਹੁਣ, ਇਹ ਥੋੜੀ ਮੈਂ ਪਿਛਲੇ ਸਾਲ ਵੀ ਉਹੀ ਪਾਏ ਤੇ ਹੁਣ ਫੇਰ ਮੈਂ ਉਹੀ ਪਾਵਾਂ। ਮੈਨੂੰ ਪੈਸੇ ਦਿਓ ਤੇ 4-5 ਹਜ਼ਾਰ ਰੁਪਈਆ ਤੇ ਮੈਂ ਸੂਟ ਸਵਾਉਣੇ ਆ।
4-5 ਹਜ਼ਾਰ ਰੁਪਈਆ?
ਆਹੋ। ਆਪ ਉਹ ਵੇਖ ਲਾ, ਉਹਨੂੰ ਬਾਅਦ ਚ 500-500 ਰੁਪਈਆ ਦੇਈ ਜਾਂਦੇ ਰੋਜ਼ ਤੇ।
ਕੱਲਾ ਕੱਲਾ ਮੇਰਾ ਪੁੱਤ ਵਾ, ਤੇ ਹੁਣ ਮੈਂ ਪੈਸਿਆਂ ਖੜੋਂ ਉਹਨੂੰ ਰਹਿਣ ਦੇਣਾ, ਇੰਨੀ ਉਹਦੀ ਜਾਇਦਾਦ ਵਾ।
ਆਹ ਤੇ ਫਿਰ ਸ਼ਰਾਬ ਦੇ ਰਾਹ ਹੀ ਉਜਾੜ ਦੇਣੀ ਜਾਇਦਾਦ ਤੇ, ਕੱਲ ਨੂੰ ਮੁੰਡੇ ਨੂੰ ਨਹੀਂ ਕੁਛ ਵੀ ਦੇਣਾ ਹੈਗਾ।
ਤੇ ਮੁੰਡੇ ਲਈ ਬਥੇਰਾ ਕੁਛ ਵਾ।
ਬਥੇਰਾ ਕੁਛ ਆ, ਰੋਜ਼ ਦਾ 500 ਰੁਪਈਆ ਇਹ ਲੈ ਜਾਂਦਾ ਵਾ ਤੇ ਰੋਜ਼ ਦਾ 500 ਰੁਪਈਆ ਦਾ ਕਿੰਨਾ ਖਰਚਾ ਹੋ ਜਾਂਦਾ ਵਾ।
ਤੇ ਉਹ ਕਿਹੜਾ ਡਿੱਗਦਾ ਆਉਂਦਾ ਵਾ?
ਨਹੀਂ ਡਿੱਗਦਾ ਆਉਂਦਾ ਭਾਵੇਂ ਜਾਂ ਕਿੱਦਾਂ ਵੀ ਆ, ਪੀਂਦਾ ਤਾਂ ਹੈਗਾ ਨਾ, 500 ਰੁਪਈਆ ਤੇ ਰੋਜ਼ ਦਾ ਖਰਚਾ ਹੈਗਾ ਨਾ ਉਹਦਾ।
ਤੇ ਬਹਿਣ ਖਲੋਣ ਚੰਗਿਆਂ ਚੰਗਿਆਂ ਚ ਉਹਦਾ ਬਹਿਣ ਖਲੋਣ ਵਾ। ਤੇ ਜੇ ਉਹ ਪੈਸੇ ਨਾ ਖੜੇ ਉਹਨਾਂ ਕੋਲ ਲੋਕਾਂ ਕੋਲ ਮੰਗੇ ਤੇ ਸਾਡੀ ਕੋਈ ਇੱਜ਼ਤ ਵਾ?
ਆਹੋ, ਤੁਸੀਂ ਇੱਜ਼ਤ ਨੂੰ ਪੈ ਰਹੋ, ਘਰ ਨੂੰਹ ਨੂੰ ਭਾਵੇਂ ਸੂਟ ਨਾ ਲੈ ਕੇ ਦੋ।
ਤੇ ਨੂੰਹ ਨੰਗੀ ਤੇ ਨਹੀਂ ਫਿਰਦੀ, ਨੂੰਹ ਦੇ ਵੀ ਬਥੇਰੇ ਆ। ਤੇ ਬਣਾ ਲਈ ਤੂੰ ਵੀ।
ਤੇ ਪੈਸੇ ਦੋਗੇ ਤੇ ਬਣਾਉਂਗੀ ਨਾ।
ਤੇ ਪੈਸੇ ਦੇ ਕੇ ਤੋਰੂੰਗੀ ਤੈਨੂੰ, ਉਸ ਤਰ੍ਹਾਂ ਤੇ ਨਹੀਂ ਮੈਂ ਤੋਰਦੀ ਵੀ ਪੈਸੇ ਦੇ ਕੇ।
ਆਹੋ, ਤੇ ਉਹਨੂੰ ਨਹੀਂ ਰੋਕਣਾ ਹੈਗਾ ਵੀ ਤੂੰ ਨਾ ਪੀ, ਮੈਨੂੰ ਕਹੀ ਜਾਣਾ ਵਾ।
ਉਹਨੂੰ
ਜੇ ਹਾਂ ਹੀ 500 ਰੁਪਈਆ ਰੋਜ਼ ਦਾ ਨਾ ਖਰਚੇ ਤੇ ਮੇਰਾ ਵੀ ਸਾਹ ਸੌਖਾ ਹੋਵੇ।
ਤੇ ਜਦੋਂ ਫੇਰ ਉਹਨੇ ਹੁਣ ਲਾ ਜੋ ਲਈ ਆ ਤੇ ਹੁਣ ਪੀਣੀ ਤਾਂ ਫਿਰ ਬਾਹਰ ਮੰਗਦਾ ਫਿਰੇ ਲੋਕਾਂ ਕੋਲੋਂ।
ਆਹੋ, ਤੁਸੀਂ ਹੱਲਾਸ਼ੇਰੀਆਂ ਦੇਈ ਜਾਂਦੇ ਹੋ, ਉਹ ਪੀ ਜਾਂਦਾ ਵਾ, ਨਾ ਹੱਲਾਸ਼ੇਰੀਆਂ ਦੋ ਤੇ ਨਾ ਪੀਵੇ।
ਹੱਲਾਸ਼ੇਰੀ ਚੰਗੀ, ਤੂੰ ਹਟਾ ਕੇ ਵੇਖ ਲਈਂ।
ਮੇਰੇ ਆਖੇ ਹਟਦਾ ਵਾ? ਜਦੋਂ ਤੁਸੀਂ ਰੋਜ਼ 500 ਫੜਾ ਦੇਣਾ, ਨਾ ਫੜਾਓ ਤੇ ਆਪੇ ਨਾ ਪੀਵੇ।
ਮੈਂ ਫੇਰ ਸਿਰ ਪੜਵਾਵਾਂ ਹੁਣ ਬੁੱਢੇ ਬਾਰੇ ਉਹਦੇ ਕੋਲੋਂ?
ਤੇ ਪਹਿਲਾਂ ਰੋਕ ਲੈਂਦੇ।
ਪਹਿਲਾਂ ਦਾ ਮੈਨੂੰ ਕੀ ਪਤਾ ਸੀ ਉਹਦਾ ਵੀ ਬਾਹਰੋਂ ਪੀ ਕੇ ਆਉਂਦਾ ਕਿ ਨਹੀਂ ਪੀ ਕੇ ਆਉਂਦਾ।
ਆਹੋ, ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਸੀਂ ਨਿਆਣੇ ਸੀ, ਤੁਹਾਨੂੰ ਨਹੀਂ ਪਤਾ।
ਮੈਂ ਆਪਣੇ ਕਮਰੇ 'ਚ ਸੌਂ ਜਾਣਾ, ਉਹਨੇ ਆਪਣੇ 'ਚ ਸੌਂ ਜਾਣਾ।
ਤੇ ਮੈਨੂੰ ਹੀ ਡੋਬਣਾ ਸੀ ਨਾ, ਜਾਂ ਤੇ ਫਿਰ ਉਹਦਾ ਵਿਆਹ ਹੀ ਨਾ ਕਰਦੇ।
ਵਿਆਹ ਕਿਉਂ ਨਾ ਕਰਦੀ?
ਹਾਂ, ਕੰਡੇ ਮੇਰੇ ਅੱਗੇ ਬੀਜ ਛੱਡੇ ਆ।
ਬੀਜ ਤੇ ਤੇਰੇ ਵੀ ਮਾਂ ਪਿਓ ਨੇ ਆਖਿਆ ਇੰਨੀ ਜਾਇਦਾਦ ਵਾ ਉਹਦੀ, ਉਹਨਾਂ ਨੇ ਆਪ ਹੀ ਕੀਤਾ ਸੀ, ਨਹੀਂ ਗਏ ਤੁਹਾਡੇ ਵੱਲ। ਆਪ ਹੀ
ਤੇ ਤਾਂ ਕੀ ਹੋਇਆ, ਮਾਂ ਪਿਓ ਤੇ ਵੇਂਹਦਾ ਹੀ ਆ ਵੀ ਜ਼ਮੀਨ ਜਾਇਦਾਦ ਵੇਂਹਦਾ ਹੀ ਆ। ਮੈਂ ਉਹਨਾਂ ਨੂੰ ਕਿਹੜਾ ਕਿਹਾ ਸੀਗਾ ਵੀ ਮੈਨੂੰ 30 ਕਿੱਲੇ ਲੱਭ ਕੇ ਦਿਓ? ਮੈਂ ਕਿਹੜਾ 30 ਕਿੱਲਿਆਂ ਦੀ ਆਮਦਨ ਖਾਣ ਡਈ, ਸੂਟ ਤਾਂ ਮੈਨੂੰ ਮਿਲਣ ਨਹੀਂ ਡਿਆ।
ਜੇ ਤੈਨੂੰ ਆਖਿਆ ਜਾ ਵੀ ਜਾਏਂਗੀ ਤੇ ਲੈ ਬਣਾ ਲਈਂ ਤੂੰ ਵੀ।
ਜੇ ਪੈਸੇ ਫੜਾਓਗੇ ਤੇ ਬਣਾਉਂਗੀ।
ਤੇ ਪੈਸੇ ਦੇ ਕੇ ਤੋਰੂੰਗੀ ਤੈਨੂੰ? ਹੱਦ ਹੋ ਗਈ ਤੇਰੇ ਵਾਲੀ।
ਜਦੋਂ ਦੇਖੋ ਤੇ ਲੜਨ ਦਾ ਹਾਲ।
ਲੜਨ ਵਾਲਾ ਹਾਲ।
ਉਹ ਆਪ ਆਇਆ ਨਹੀਂ ਉਹ, ਤੇ ਸਾਰੇ ਕੰਮ ਮੈਥੋਂ ਮਾਤਾ ਨੇ ਕਰਾ ਲਏ ਜੀ। ਹਾਂ ਮਾਤਾ, ਲਿਆਂਦਾ 500 ਰੁਪਈਆ?
ਤੇ ਕੰਮ ਤੂੰ ਕਰਨਾ ਨਹੀਂ ਸੀ? ਕਿਸ ਤਰ੍ਹਾਂ ਬੈਠਾ, ਉੱਤੋਂ ਹੀ ਡਿੱਗ ਪਿਆ, ਮੰਜਾ ਤੋੜ ਕੇ ਰੱਖ ਦੇਣ ਲੱਗਾ ਸੀ।
ਆ ਬਹੁਤ ਮੰਜਾ ਟੁੱਟ ਚੱਲਿਆ ਮੇਰੇ ਭਾਰ ਨਾਲ।
ਉੱਤੋਂ ਤਾਂ ਡਿੱਗ ਪਿਆ ਵਾ।
ਜੇ ਪਿਓ ਤੈਨੂੰ ਗੱਲਾਂ ਆਉਂਦੀਆਂ।
ਗੱਲਾਂ ਮੈਨੂੰ ਆਉਂਦੀਆਂ ਵਾ।
ਗੋਡੇ ਗੋਡੇ ਗਰਮੀ ਆ ਤੇ ਪੱਠੇ ਪਾਉਣ ਡਾਹ ਤਾ ਮੈਨੂੰ।
ਤੇ ਪੱਠੇ ਉਹ ਆਇਆ ਨਹੀਂ ਤੇ ਕੀ ਦੱਸ ਕਰਦੇ? ਐ ਮੈਨੂੰ ਆਨਾ ਪਾਇਆ, ਮੇਰੇ ਕੋਲ ਬੁੱਢੇ ਬਾਰੇ ਹੁਣ ਜ਼ਿੰਮੇਵਾਰੀਆਂ ਚੁੱਕੀਆਂ ਜਾਂਦੀਆਂ ਵਾ।
ਬਾਕੀ ਆ ਪੈਸੇ ਤੇ ਸਾਰੇ ਸੁੱਕੇ ਹਿੱਕ ਤੇ ਰੱਖੇ ਆ ਸਾਰੇ, ਜ਼ਿੰਮੇਵਾਰੀ ਉਹ ਪੈਸਿਆਂ ਵਾਲੀ ਸਾਰੀ ਸਾਂਭੀ, ਉਹ ਨਹੀਂ ਕਿਸੇ ਨੂੰ ਦੇਣੀ।
ਤੇ ਜੇ ਤੂੰ ਚੰਗਾ ਹੋਵੇਂ ਤੇ ਆਪੇ ਤੂੰ ਸਭ ਕੁਝ ਕਰੇ।
ਆਹ। ਉਹ ਵੀ ਉਹ ਤੇ ਸਭ ਕੁਝ ਕਹਿੰਦੀ ਨਾ ਪੈਸਾ ਨਾ, ਉਦੋਂ ਜਾ ਕੇ ਮੰਡੀ ਆੜ੍ਹਤੀਏ ਨੂੰ ਕਹਿ ਆਉਂਦੀ, ਜੋਧੇ ਨੂੰ ਨਾ ਕੱਖ ਦੇਈਂ।
ਜੋਧੇ ਨੂੰ ਨਾ ਦਵੀਂ। ਤੇ ਜਦੋਂ ਜੋਧਾ ਡੱਫ ਕੇ ਆ ਜਾਂਦਾ ਤੇ ਉਦੋਂ ਭਾਵੇਂ ਰਾਹ 'ਚ ਹੀ ਸੁੱਟ ਆਵੇ
ਉਹਦਾ ਸਾਰੇ। ਕੰਮ ਕਰਨ ਨੂੰ ਜੋਧਾ ਸਾਰਾ।
ਉਹਦਾ ਕੰਮ ਕਰਨ ਨੂੰ। ਲੈ ਫੜ, ਹੁਣ ਡੱਫ ਕੇ ਨਾ ਆ ਜੀਂ ਦਿਨੇ ਈ।
ਲੈ।
ਆਹੋ।
500 ਨਕਲੀ ਤੇ ਨਹੀਂ ਆ?
ਨਹੀਂ, ਨਕਲੀ ਰੱਖੇ ਆ ਕਿ ਮੈਂ ਨਕਲੀ ਤੇਰੇ ਕੋ ਹੋਣੇ ਆ, ਮੇਰੇ ਕੋ ਤਾਂ ਹੈ ਨਹੀਂ ਹੁਣ।
ਕੀ ਪਤਾ ਤੇਰਾ।
ਤੇ ਤੂੰ ਇਸ ਤਰ੍ਹਾਂ ਨਾ ਕਰ ਜੋਧੇ, ਸੁਧਰ ਜਾ।
ਤੇ ਮੈਂ ਵਿਗੜਿਆ ਵਾਂ?
ਤੇ ਹੋਰ ਕੀ ਆ? ਉਧਰੋਂ ਉਹ ਤੇਰੀ ਘਰ ਦੀ ਮੇਰੇ ਨਾਲ ਲੜਦੀ ਰਹਿੰਦੀ ਆ, ਇਹਨੇ ਮੁੰਡਾ ਵਿਗੜਾਇਆ ਆ ਆਪਣਾ।
ਉਹ ਕੀ ਆਂਹਦੀ ਤੈਨੂੰ?
ਉਹਨੇ ਮੈਨੂੰ ਕੀ ਆਖਣਾ ਵਾ? ਇਹੋ ਹੀ ਆਂਹਦੀ ਆ ਵੀ ਉਹਨੂੰ ਅਕਲ ਦਿੰਨੀ ਓ ਤੂੰ।
ਓਏ ਸਰਦਾਰ ਆ ਸਰਦਾਰ, ਸਰਦਾਰ ਏਦਾਂ ਜੀਂਦੇ ਹੁੰਦੇ ਆ।
ਮੈਂ ਤੇ ਆਹਨੀ ਵੀ ਮੇਰਾ ਕੱਲਾ ਕੱਲਾ ਵਾ।
ਹਾਂ।
ਹੈਂ? ਤੇ ਮੇਰਾ ਕੱਲਾ ਕੱਲਾ ਵਾ ਤੇ ਮੈਂ ਉਹਨੂੰ ਦਵਾਂ ਨਾ ਹੁਣ ਤੇ ਕਿਹਨੂੰ ਦਵਾਂ?
ਹਾਂ।
ਕੌਣ ਵਰਤੇ?
ਸੁੱਕੀ ਰੋਟੀ ਮੀਟ ਨਾਲ ਖਾ ਕੇ ਸੌਂਈਦਾ, ਸਰਦਾਰਾਂ ਦੇ ਮੁੰਡੇ ਆ ਅਸੀਂ।
ਹੈ ਤੇ ਪੁੱਤ ਸਰਦਾਰ ਹੀ ਆ, ਪਰ ਆਹ ਜਿਹੜੀ ਸ਼ਰਾਬ ਵਾ ਨਾ, ਇਹ ਤੂੰ ਹੁਣ ਘੱਟ ਕਰ, ਛੱਡ ਦੇ।
ਮੈਂ ਮਾਤਾ ਰੋਜ਼ ਪੀਨਾ, ਕਿਤੇ ਹੋਇਆ ਕਿਤੇ ਸ਼ਾਮਾਂ ਨੂੰ ਪੈਗ ਲਾ ਲਿਆ ਕਿਤੇ।
ਸ਼ਾਮਾਂ ਨੂੰ ਤਾਂ ਲਾ ਲਿਆ, ਉਹ ਮੇਰੇ ਨਾਲ ਲੜਦੀ, ਮੈਨੂੰ ਹੀ 3-4 ਹਜ਼ਾਰ ਰੁਪਈਆ ਦੇ।
ਤੇ ਦੇ ਦੇ ਹਾਂ ਕੱਪੜੇ ਬਣਾਉਣ ਲਈ ਉਹਨੂੰ।
ਉਹਨੇ ਮੈਂ ਕੱਪੜੇ ਬਣਾਉਣੇ, ਮੈਂ ਤਾਂ ਆਖਿਆ ਜਦੋਂ ਜਾਏਂਗੀ ਲੈ ਕੇ ਲੈ ਜੀਂ ਬਣਾਉਣ।
ਉਹਨੂੰ ਪਹਿਲਾਂ ਦੇ ਦਿਆ ਕਰ, ਚੁੱਪ ਰਹੂਗੀ ਵਾਹਵਾ।
ਚੁੱਪ ਤੇ ਰਹੂਗੀ। ਤੇ ਪਰ ਘਰ ਨੂੰ ਉਜਾੜਾ ਜਿਹੜਾ ਮੇਰੇ ਜੀ ਨੂੰ ਕੁਛ ਹੁੰਦਾ ਜਦੋਂ ਮੈਂ ਪੈਸੇ ਦਿੰਨੀ।
ਇਹ ਹਿੱਕ ਤੇ ਰੱਖ ਕੇ ਖੜਨੇ ਆ।
ਹੈ ਤੇ ਤੁਹਾਡੇ ਜੋਗਾ ਸਭ ਕੁਛ, ਤੇ ਜੇ ਆਪਾਂ ਅਡਾ ਤੇ, ਤੇ ਫੇਰ ਸਾਡੇ ਕੋਲ ਕੀ ਰਹਿ ਗਿਆ? ਫੇਰ ਸਰਦਾਰੀ ਰਹਿ ਗਈ।
ਕੋਈ ਨਹੀਂ, ਐਸ਼ ਕਰਨ ਦੇ ਤੂੰ, ਕੋਈ ਗੱਲ ਨਹੀਂ।
ਆਹ, ਸਰਦਾਰੀ ਰਹਿ ਗਈ ਫੇਰ।
ਚੱਲ, ਆ ਗਿਆ ਈ ਮੈਂ।
ਹੁਣ ਫੇਰ ਮੈਂ ਵੇਂਹਦੀ ਨਾ ਰਵਾਂ ਮੂੰਹ ਚੁੱਕ ਚੁੱਕ ਕੇ। ਪੈਸੇ ਲੈ ਕੇ ਤੇ ਤੁਰ ਪੈਂਦਾ, ਮੈਂ ਆ ਗਿਆ ਈ ਓ। ਕੀ ਕਰਾਂ ਮੈਂ ਇਸ ਮੁੰਡੇ ਦਾ?
ਉਹ ਨਹੀਂ ਨਾ ਤੇ ਇਹ ਨਹੀਂ ਅੱਖੀਂ ਦਿਖਦਾ ਤਾਂ ਵੀ ਮੇਰੇ ਜੀ ਨੂੰ ਕੁਛ ਹੁੰਦਾ ਈ ਓ ਵੀ ਘਰ ਟਾਈਮ ਨਾਲ ਆ ਜਿਆ ਕਰੇ। ਹੁਣ ਪਤਾ ਨਹੀਂ ਪਾਣੀ ਧਾਣੀ ਵੀ ਡਾਹਿਆ ਕਿ ਨਹੀਂ, ਪੱਠੇ ਤੇ ਪਾਤੇ ਹੋਣੇ ਉਹਨੇ। ਉਹਨੂੰ ਮਜਬੀ ਨੂੰ ਘਲਾ ਦੇ ਵੀ ਚੱਲ ਉਹੀ ਜਾ ਕੇ ਤੇ ਵੇਖ ਵਾਖ ਲਵੇ।
ਪਤਾ ਨਹੀਂ ਕਿੱਥੇ ਚਲ ਗਏ, ਟਾਈਮ ਨਾਲ ਹੀ ਸੌਂ ਗਏ ਸਾਰੇ। ਗੁਰਪ੍ਰੀਤ।
ਆ ਗਿਆ?
ਆਹੋ ਜੀ, ਆ ਗਿਆ, ਦਿਖਦਾ ਨਹੀਂ?
ਦਿਸਣ ਤੇ ਡਿਆ ਹੀ ਆ।
ਜਾ ਰੋਟੀ ਲੈ ਕੇ ਆ।
ਮੈਂ ਤਾਂ ਨਹੀਂ ਫੜਾਉਣੀ।
ਹੋਰ ਕਿੰਨੇ ਫੜਾਉਣੀ?
ਮੰਮੀ ਆਪੇ ਫੜਾਊ, ਜਿਹਨੇ 500 ਰੁਪਇਆ ਦਿੱਤਾ ਸੀ ਪੀਣ ਨੂੰ।
ਤੇ ਫਿਰ ਕੀ, ਮਾਂ ਵਾ ਮੇਰੀ, ਦੇਣਾ ਨਹੀਂ ਉਹਨੇ?
ਆ ਤੇ ਰੋਟੀ ਵੀ ਫੜਾ ਦੇ ਹੁਣ, ਆਪ ਅਰਮਾਨ ਨਾਲ ਟਾਈਮ ਨਾਲ ਸੌਂ ਗਏ।
ਨਹੀਂ, ਤੇਥੋਂ ਲਿਆ ਸੀ, ਮੰਮੀ ਕੋਲ ਲਿਆ ਨਾ ਆਪਣੀ।
ਤੇ ਮੈਨੂੰ ਵੀ ਪਤਾ ਵੀ ਮੰਮੀ ਕੋਲ ਲਿਆ, ਉਹਨੇ ਦੇਣਾ, ਜਦੋਂ ਉਹਦੇ ਕੋਲ ਸਾਰਾ ਕੁਛ ਆ ਤੇ ਮੈਂ ਉਹਨੇ ਦੇਣਾ ਵਾ। ਮੈਂ ਕਿੱਥੋਂ ਦੇ ਦੇਣਾ? ਮੈਂ ਤੇ ਆਪਣੇ ਕਰਮਾਂ ਨੂੰ ਰੋਂਦੀ ਪਈ ਆ।
ਕਿ ਕੀ ਹੋਇਆ ਤੇਰੇ ਕਰਮਾਂ ਨੂੰ?
ਚੰਗੇ ਵੀ ਕਿੱਧਰੋਂ ਮੇਰੇ
ਸਰਦਾਰਾਂ ਦੇ ਘਰ ਵਿਆਹੀ ਤੂੰ, ਸਰਦਾਰਾਂ ਦੇ। ਨਾਂ ਇਲਾਕੇ 'ਚ ਬੋਲਦਾ ਜੱਟ ਦਾ।
ਪੀਣ 'ਚ ਹੀ ਬੋਲਦਾ ਹੋਣਾ ਵਾ।
ਜਿੱਥੇ ਮਰਜ਼ੀ ਬੋਲਦਾ ਤੇ ਹੈ ਹੀ ਆ, ਜਿਸ ਤਰ੍ਹਾਂ ਮਰਜ਼ੀ ਬੋਲੇ।
ਮੇਰੇ ਕਰਮ ਫੁੱਟ ਗਏ ਇੱਥੇ।
ਕਰਮ ਫੁੱਟ ਗਏ ਤੇਰੇ। ਕਿੱਡਾ ਸੋਹਣਾ ਸੁਨੱਖਾ ਮੁੰਡਾ ਲੱਭਿਆ ਤੇਰੇ ਬਾਪੂ ਨੇ, ਹੈਂ?
ਉਹਨੇ ਤੇ ਲੱਭਿਆ ਹੀ ਸੀਗਾ, ਉਹਨੇ ਤੇ ਸਾਰਾ ਕੁਛ, ਉਹਨੇ ਰਿਜ਼ਕ ਵੀ ਲੱਭਿਆ, ਉਹਨੇ ਮੁੰਡਾ ਵੀ ਸੋਹਣਾ ਸੁਨੱਖਾ ਲੱਭਿਆ, ਪਰ ਕਰਮ ਤੇ ਮੇਰੇ ਹੀ ਮਾੜੇ ਆ ਨਾ। ਕਹਿੰਦੇ ਹੁੰਦੇ ਨਾ, ਸੁੱਖ ਜਿਹੜੇ ਉਹ ਕਰਮਾਂ ਦੇ ਹੁੰਦੇ ਆ, ਉਹੀ ਗੱਲ ਆ ਵੀ ਮੇਰੇ ਕਰਮ ਵੀ ਫੁੱਟ ਗਏ ਸੀਗੇ।
ਐਵੇਂ ਤੇਰੇ ਫੁੱਟ ਗਏ ਕਰਮ, ਐਸ਼ ਕਰਨ ਡਈ ਤੂੰ ਐਸ਼।
ਕਾਹਦੀ ਐਸ਼ ਕਰਨ ਡਈ ਆ? ਤੂੰ ਤੇ ਰੋਜ਼ 500 ਰੁਪਈਆ ਲੈ ਜਾਣਾ ਹੁੰਦਾ ਵਾ, ਤੇ ਮੇਰੇ ਵਰਗੀ ਸੂਟਾਂ ਤੋਂ ਵੀ ਮੰਮੀ ਦੇ ਤਰਲੇ ਮਾਰਦੀ ਫਿਰਦੀ ਵੀ ਸੂਟ ਲੈ ਕੇ ਦੋ ਮੈਨੂੰ।
ਕਿਉਂ ਨਹੀਂ, ਮੰਮੀ ਕਹਿੰਦੀ ਮੈਂ ਬਥੇਰੇ ਸੂਟ ਬਣਾ ਕੇ ਦਿੱਤੇ ਤੈਨੂੰ।
ਬਣਾ ਤੇ ਦੇਣੇ ਹੀ ਆ, ਮੈਨੂੰ ਵੀ ਪਤਾ ਬਣਾ ਦੇਣੇ ਆ, ਪਰ 3600 ਤਰਲੇ ਕਰਾ ਕੇ ਤੇ ਫੇਰ ਬਣਾਉਣੇ ਆ। ਉਹੀ ਜੇ ਤੂੰ ਨਾ ਪੀਂਦਾ ਹੋਵੇ, ਤੇਰੇ ਹੱਥ ਦੇ ਵਿੱਚ ਹੋਵੇ, ਤੇ ਮੇਰੇ ਵਰਗੀ ਵੀ ਝੱਟ ਕਵੇ ਵੀ ਮੈਨੂੰ ਬਣਾ ਕੇ ਤੇ ਦੇ।
ਮੈਂ ਤੇ ਏਦਾਂ ਹੀ ਪੀਣੀ ਆ।
ਧਰ ਲਾ ਜਾੜਾ, ਧਰ ਲਾ, ਆ ਜਿਹੜੇ 30 ਕਿੱਲੇ ਵਿਕ ਜਾਣੇ ਆ।
ਐਵੇਂ ਵਿਕ ਜਾਣੇ ਆ।
ਆਹੋ, ਵੀ 30 ਕਿੱਲੇ ਵਿਕ ਜਾਣੇ ਆ।
ਐਵੇਂ ਵਿਕ ਜਾਣੇ 30, ਵੇਖੀਂ ਸਹੀ ਕੀ ਬਣਦਾ।
ਤੇ ਮੁੰਡੇ ਦਾ ਹੀ ਬੰਦਾ ਸੋਚ ਲੇ ਵੀ ਅਗਾਂਹ ਮੁੰਡੇ ਨੂੰ ਜਾਇਦਾਦ ਦੇਣੀ ਹੈ ਜਾਂ ਕਿੱਦਾਂ ਵਾ। ਏਦਾਂ ਤੇ ਪੋਰੀ ਪੋਰੀ ਕਰਕੇ ਤੇ ਸਾਰੇ ਜਿੰਨਾ ਮਰਜ਼ੀ ਪੈਸਾ ਹੋਵੇ ਸਾਰਾ ਨੀ ਖਾਧਾ ਜਾਂਦਾ ਵਾ।
ਉਹ ਨਹੀਂ ਖਾਧਾ ਜਾਂਦਾ ਜੱਟੀਏ।
ਕੰਮ ਕਰਨ ਨੂੰ ਤੇ ਉਹ ਬੰਦੇ ਰੱਖੇ, ਕਸ ਕਿਤੇ ਡੱਕਾ ਨਹੀਂ ਤੋੜ ਕੇ ਕਰਨਾ ਹੈਗਾ।
ਸਰਦਾਰ ਵਾ, ਬੰਦੇ ਨੇ ਕੰਮ ਕਰਨਾ ਗਾੜੀ। ਮੈਂ ਬਹੁਤੀਆਂ ਗੱਲਾਂ ਨਹੀਂ ਸੁਣਨੀਆਂ, ਰੋਟੀ ਲਿਆ।
ਮੰਮੀ ਫੜਾਉਣਗੇ, ਮੈਂ ਵੀ ਨਹੀਂ ਫੜਾਉਣੀ।
ਫੜਾਉਣੀ ਮੰਮੀ ਨੇ ਫੜਾਉਣੀ।
ਜਾ ਮੰਮੀ ਨੂੰ ਕਹੋ ਤੇ ਫੜਾ ਦੇ।
ਜਾ ਲਿਆ ਰੋਟੀ।
ਮੈਂ ਵੀ ਨਹੀਂ ਫੜਾਉਣੀ ਹੈਗੀ, ਮੈਂ ਠੇਕਾ ਥੋੜੀ ਲਿਆ ਵੀ ਅੱਧੀ ਰਾਤ ਨੂੰ ਪੀ ਕੇ ਆਉਣਾ ਤੇ ਮੈਂ ਰੋਟੀ ਫੜਾਉਂਦੀ ਫਿਰਾਂ।
ਕਿੱਥੇ ਅੱਧੀ ਰਾਤ ਹੋਈ ਏ, 7 ਨਹੀਂ ਵੱਜੇ।
7 ਨਹੀਂ ਇੱਥੇ ਵੱਜੇ ਹੈਗੇ।
ਤੁਸੀਂ ਟਾਈਮ ਨਾਲ 5 ਵਜੇ ਖਾ ਕੇ ਸੌਂ ਜਾਂਦੇ ਈ।
ਤੈਨੂੰ ਲੱਗਦਾ ਵੀ 5 ਵਜੇ ਸੌਂ ਜਾਂਦੇ। ਮੈਂ ਤਾਂ ਅੱਧੀ ਅੱਧੀ ਰਾਤ ਤੱਕ ਉਡੀਕਦੀ ਰਹਿੰਦੀ ਵੀ ਕਦੋਂ ਆਉਣਾ ਤੇ ਕਦੋਂ।
ਸੌਣਾ। ਜਾ ਲਿਆ ਰੋਟੀ।
ਹੁਣ ਫੜਾਈ ਵੀ ਨਹੀਂ ਮਾਂ ਨੇ।